ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਵੀ ਮਹੀਨਾ ਮਾਰਚ ਦਾ ਚੱਲ ਰਿਹਾ, ਟਰੈਕਟਰਾਂ ਦਾ ਕੰਮ ਪੂਰਾ ਜ਼ੋਰਾਂ ਤੇ ਆ। ਤੇ ਟਰੈਕਟਰ ਇਸ ਮਹੀਨੇ ਆਪਾਂ ਨੇ ਵਧੀਆ ਟਰੈਕਟਰ ਦੇ ਦਿੱਤੇ, ਜਿੰਨੀ ਸਾਡੀ ਉਮੀਦ ਸੀ ਉਹਨਾਂ ਵਧੀਆ ਟਰੈਕਟਰ ਦੇ ਦਿੱਤੇ। ਤੇ ਮਿਲੋ ਬਾਲਾ ਜੀ ਨੂੰ।
ਹੂੰ ਸਤਿ ਸ੍ਰੀ ਅਕਾਲ ਬਾਬੇ ਸਾਰਿਆਂ ਨੂੰ।
ਹੋਰ ਬਾਲਾ ਜੀ ਕੀ ਹਾਲ ਹੈ?
ਹਾਂ, ਉਹ ਇੱਕ ਉੱਪਰ ਲੰਘ ਜਾਂਦੀ, ਇੱਕ ਥੱਲੇ ਲੰਘ ਜਾਂਦੀ।
ਬਾਲਾ ਜੀ ਦੀ ਮੁੱਛ ਖੜੀ ਆ ਬਾਈ, ਤੇ ਬਾਈ ਨੇ ਬਾਈ ਐਤਕੀ ਬਹੁਤ ਹਿੰਮਤ ਮਾਰੀ ਆ ਟਰੈਕਟਰ। ਇਹ ਅਸਲ 'ਚ ਮੁੰਡਾ ਸਾਡਾ ਸੇਲਮੈਨ ਆ ਬਾਈ, ਇਹਦਾ ਨਾਂ ਸੇਲਮੈਨ ਹੀ 'ਚ ਪਿਆ ਹੋਇਆ,
ਨਹੀਂ ਬਾਈ, ਮੇਰਾ ਮੈਂ ਕੰਪਿਊਟਰ ਵਾਲਾ ਏ।
ਠੀਕ ਆ।
ਠੀਕ ਆ,
ਤੇ ਬਹੁਤ ਜ਼ੋਰ ਮਾਰਿਆ ਬਾਈ ਨੇ ਐਤਕੀ, ਟਰੈਕਟਰ ਵਧੀਆ ਵੇਚਿਆ।
ਡੈਮੋ ਡੂਮੋ ਦੇ ਮਾੜਾ ਜਿਹਾ ਇੱਕ।
ਹਾਂ, ਉਹਦੇ ਇੱਕ ਬਾਈ ਨੇ ਜਿਹੜੀ ਡੈਮੋ ਵਾਲੀ ਵੀਡੀਓ ਪਾਈ, ਉਹਨੂੰ ਦੇਖ ਕੇ ਸਾਡੇ ਦੋ ਤਿੰਨ ਟਰੈਕਟਰ ਵਿਕੇ ਆ ਬਾਈ।
ਹੂੰ
ਠੀਕ ਆ। ਅੱਜ ਬਾਈ ਕਿਹੜਾ ਦੇਣ ਲੱਗਿਆ ਟਰੈਕਟਰ?
ਇਹ ਹੈਗਾ ਬਾਈ ਆਪਣਾ ਤੀਹ ਪਚਵੰਜਾ ਡੀ ਆਈ ਸੱਠ ਪਾਵਰ ਟੂ ਸਪੀਡ।
ਤੇ ਦੇਖ ਲਓ ਬਾਈ, ਸਾਰ ਸਾਰੀਆਂ ਏਜੰਸੀਆਂ ਵਾਲੇ ਲੰਘ ਗਏ ਆਪਾਂ, ਯਾਨੀ ਕਿ ਉਦੋਂ ਵੀ ਆਪਾਂ ਟਰੈਕਟਰ ਰਾਤ ਨੂੰ ਦਿੱਤਾ ਹਨੇਰੇ ਹੁੰਦੇ।
ਹੂੰ ਰਾਤ ਨੂੰ
ਹੂੰ ਤੇ ਬਾਕੀ ਬਾਈ ਬਾਈ ਨੇ ਪਹੁੰਚ ਕੇ ਵਿੱਚ ਟਰੈਕਟਰ ਵੀ ਕੱਟਿਆ ਸੱਤ ਸੌ ਪੈਂਤੀ, ਉਹ ਵੀ ਤੁਹਾਨੂੰ ਦਿਖਾਵਾਂਗੇ ਬਾਅਦ ਚ।
ਇਹ ਦੇਖਿਓ ਟਰੈਕਟਰ ਘੈਂਟ ਹੈ।
ਠੀਕ ਹੈ ਜੀ। ਹਾਂ, ਆਜੋ ਬਾਈ, ਬਣਾਈਏ ਫਿਰ ਵੀਡੀਓ ਟਰੈਕਟਰ ਦੀ।
ਬਣਾ ਬਣਾ
ਆਜੋ। ਤੇ ਬਾਈ ਟਰੈਕਟਰ ਬਾਰੇ ਤਾਂ ਹੁਣ ਕਿਆ ਕਹਿਣੇ ਆ ਜੋਤ ਬਾਈ, ਮੇਰੇ ਹਿਸਾਬ ਨਾਲ ਅੰਤਾਂ ਦੀ ਵੀਡੀਓ ਅੰਤਾਂ ਦੀ ਵੀਡੀਓ ਪੈ ਗਈਆਂ ਬਾਈ।
ਸਭ ਨੂੰ ਪਤਾ ਹੀ ਹੈ ਬਾਈ।
ਠੀਕ ਹੈ ਜੀ।
ਬਸ ਸੋਲਾਂ ਟਾਇਰ ਦੇਖ ਕੇ ਸਮਝੇ ਕਰੋ ਵੀ ਬੜਾ ਇਹ।
ਹਾਂ, ਸੋਲਾਂ ਦੇ ਆਪਣਾ ਮੰਨ ਕੇ ਚਲੋ ਬਾਈ, ਜਿਹੜਾ ਸੌ ਵਿੱਚ ਤੇ ਨੱਬੇ ਪਰਸੈਂਟ ਟਰੈਕਟਰ ਆਪਣਾ ਬੜਾ ਸੱਠ ਐਚ ਪੀ ਤੇ ਵਿਕਦਾ।
ਜੇ ਟਾਇਰ ਚੌਦਾਂ ਦੇ ਤਾਂ ਸਮਝ ਲਓ ਤਿੰਨ ਸਿਲੰਡਰ ਹੈ। ਹਾਂ, ਤੀਹ ਪਚਵੰਜਾ ਡੀ ਆਈ
ਹਾਂ, ਜਦੋਂ ਗੱਲ ਆਏ ਆ ਵੀਰੇ, ਹੁਣ ਜਿੰਨੇ ਵੀ ਇੰਪਲੀਮੈਂਟ ਸਾਰੇ ਬੜੇ ਹੋ ਗਏ ਹਨਾ, ਤੇ ਫਿਰ ਬੰਦਾ ਕਹਿੰਦਾ ਯਾਰ ਵੀ ਕੱਲ ਨੂੰ ਜੇ ਕੋਈ ਬੜਾ ਇੰਪਲੀਮੈਂਟ ਲੈ ਗਿਆ ਵੀ ਤਾਂ ਛੋਟੇ ਟਰੈਕਟਰ ਨੇ ਕੰਮ ਨਹੀਂ ਕਰਨਾ।
ਬੜੇ ਬਸ ਰੋ ਰੋ ਤਾਂ ਇੱਕ ਵਾਰੀ ਉਹ ਲੈ ਲਓ। ਆਪਣੇ ਤਾਂ ਛੋਟੇ ਵੀ ਉਹਨੂੰ ਤਿੱਖੇ ਆ, ਥੋੜਾ ਮਨ ਚ ਹੁੰਦਾ ਵੀ ਚੱਲ ਬੜਾ ਹੀ ਲੈਣਾ ਬਾਈ।
ਹਾਂ ਹਾਂ, ਬਾਕੀ ਬਾਈ ਰੇਟ ਦੇ ਮਾਮਲੇ 'ਚ ਆਪਣਾ ਟਰੈਕਟਰ ਠੀਕ ਆ, ਵਧੀਆ ਏ, ਟੱਕਰ ਵੀ ਸਾਰੇ ਟਰੈਕਟਰ ਨੂੰ ਦੰਦਾ ਹੈ ਉਹਦੇ ਵਿੱਚ।
ਹਾਂ
ਠੀਕ ਆ।
ਹਾਂ ਹਾਂ, ਤੇਲ ਪੱਖੋਂ, ਜ਼ੋਰ ਪੱਖੋਂ
ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਰੇਟ ਘੱਟ ਹੈ,
ਹਾਂ, ਰੇਟ ਵੀ ਆਏ ਨਹੀਂ, ਰੇਟ ਘੱਟ ਆ, ਚੀਜ਼ ਵੀ ਵਧੀਆ ਬਾਈ।
ਵਧੀਆ।
ਠੀਕ ਨਹੀਂ? ਬਾਕੀ ਜਿਹੜੇ ਵੀਰਾਂ ਕੋਲ ਹੈਗੇ ਆ, ਗਏ ਹੋਏ ਆ, ਉਹਨਾਂ ਨੂੰ ਪਤਾ ਹੀ ਆ ਜਿਹੜੇ ਆਪ ਟਰੈਕਟਰ ਵਰਤਦੇ ਆ ਆਪਣਾ। ਠੀਕ ਹੈ ਜੀ। ਇਹ ਜਿਹੜਾ ਜੋ ਦੂਆ ਹੀ ਦੋ ਵਾਲਾ ਹੀ ਆ, ਦੋ ਸਪੀਡਾਂ ਵਾਲਾ।
ਟੂ ਸਪੀਡ ਹੈ ਇਹ।
ਇਹ ਬਾਈ ਦੋ ਸਪੀਡਾਂ ਵਾਲਾ, ਤਿੰਨ ਵਾਲਾ ਨਹੀਂ ਹੈਗਾ, ਤਿੰਨ ਸਪੀਡਾਂ ਵਾਲਾ ਵੀ ਆਉਂਦਾ ਹੈ। ਠੀਕ ਹੈ ਜੀ।
ਤੁਹਾਡੀ ਕਰਦੇ ਫਿਰਦੇ ਆ ਬੰਦੇ ਚਾਬੀਆਂ ਪਿੱਛੇ ਰੋਈ ਜਾਂਦੇ ਆ ਭਾਈ।
ਚੱਲ ਕੋਈ ਨਾ, ਤੈਨੂੰ ਕਰਦੇ ਅਸੀਂ ਤਾਂ।
ਹਾਂਜੀ ਮਾਮਾ ਜੀ,
ਲੋੜ ਨਹੀਂ ਮੇਰੇ ਪੇਮੈਂਟ ਦੀ ਦੋ ਮਸ਼ੀਨਾਂ ਮੇਰੇ ਕੋਲ।
ਔਰ ਓਕੇ, ਅੱਜ ਟਰੈਕਟਰ ਦਵਾਇਆ ਵੀਰ ਨੇ, ਸੌਦਾ ਤਾਂ ਕਰਾਤਾ ਬੜਾ ਘੈਂਟ।
ਬਸ ਠੀਕ ਆ, ਵਧੀਆ ਜੀ। ਠੀਕ ਹੈ ਜੀ। ਅੱਛਾ,
ਚਲੋ ਜੀ, ਹੈਰਾਨ ਵੀ ਨਹੀਂ ਬੰਦੇ ਗਾਹਾਂ ਵਾਲੇ ਹੋਰ ਵਧੀਆ ਤੇ ਨਹੀਂ ਵੀਰ ਹੁਣ ਮਿਹਣੇ ਜੇ ਮਾਰਨ ਲੱਗਿਆ ਇੱਕ ਅੱਧਾ, ਕਹਿੰਦਾ ਮੇਰੀ ਕਿੱਟ ਰੱਖ ਲਈ ਤੁਸੀਂ, ਟੂਲ ਕਿੱਟ।
ਠੀਕ ਹੈ ਜੀ। ਟੂਲ ਕਿੱਟ?
ਤਿੰਨ ਸਾਲ ਹੋ ਗਏ, ਮੈਂ ਕਿਹਾ ਜਿੱਦਾਂ ਬੋਲੇ ਨਹੀਂ ਯਾਰ ਤੂੰ।
ਅੱਛਾ,
ਮੈਨੂੰ ਹੁਣ ਤੋਂ ਕਿੱਟ ਯਾਦ ਆ ਗਈ, ਮੈਂ ਕਹੀ ਜਾਂਦਾ ਵੀ ਅਸੀਂ ਦੇਤੀ, ਕਹਿੰਦਾ ਦਿੱਤੀ ਨਹੀਂ, ਕੱਦਾ ਰੌਲਾ ਪੈਂਦਾ।
ਆਪਣੇ ਕੋਲ ਟੂਲ ਕਿੱਟਾਂ ਪੂਰੀਆਂ ਹੀ ਪੂਰੀਆਂ।
ਪੂਰੀਆਂ ਪੂਰੀਆਂ ਨਾ ਤਾਂ ਇਕੱਲੀ ਕਿੱਟ ਆਉਂਦੀ ਹੈ ਵੀ ਟਰੈਕਟਰ ਤੋਂ ਬਿਨਾਂ ਇਕੱਲੀ ਕਿੱਟ ਤੁਰ ਕੇ ਆ ਜਾਵੇ ਉਰੇ ਨੂੰ।
ਹਾਂ, ਨਹੀਂ ਕਿੱਟ ਟਰੈਕਟਰ ਨਾਲੇ ਆਉਂਦੀ ਹੈ ਜੀ।
ਟਰੈਕਟਰ ਤੇ ਇਕੱਲਾ ਟਰੈਕਟਰ ਵੀ ਨਹੀਂ ਪਹੁੰਚਦਾ ਸਿਰੇ।
ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ ਯਾਰ।
ਨਾ ਚੱਲ ਆਪਾਂ ਬਾਈ ਨੂੰ ਕਹਿ ਤਾ ਕਿਸੇ ਨਾ ਕਿਸੇ ਨਾਲ ਕਰਕੇ ਐਡਜਸਟ।
ਹੁਣ ਕੱਦਾ ਮਿਹਣੇ ਜੇ ਮਾਰੀ ਜਾਂਦਾ ਹੌਲੀ ਹੌਲੀ, ਹੁਣ ਫੇਰ ਲੱਗਿਆ ਹੋਇਆ ਕਰਨ ਤੈਨੂੰ।
ਹੁਣ ਆਪਾਂ ਨੂੰ ਕਿਸੇ ਹੁਣ ਕਿਸੇ ਹੋਰ ਦੀ ਦੱਬ ਕੇ ਬਾਈ ਨੂੰ ਦੇਣੀ ਪੈਣੀ।
ਸੌਦਾ ਵਧੀਆ ਕਰਾਤਾ ਵੀਰ ਨੇ,
ਲੈ ਡੁੱਬ ਜਾਣ ਕਿਤੇ ਸੀ ਵਿਚਾਰੇ ਦੀ, ਪਰ ਐ ਕਹਿੰਦੇ ਮੈਂ ਚਾਬੀ
ਉਹ ਆਪਾਂ ਇਹਦਾ ਹੀ ਨਾਂ ਲਾਉਣਾ ਵੀ
ਹਾਂ,
ਨਵੀਂ ਲੈ ਲੂ।
ਵੀਰ ਦੱਬ ਲੈ ਗਿਆ ਭਾਈ ਤੁਹਾਡੀ ਜਤਿੰਦਰ ਸਿੰਘ ਪਿੰਡ ਡਹਿਰ।
ਉਹੀ ਗੱਲ ਆ ਜੀ। ਠੀਕ ਹੈ ਜੀ।
ਅੱਛਾ ਵੀਰੇ ਆ ਦੱਸ, ਵੀਰ ਦਾ ਟਰੈਕਟਰ ਚਲਾਇਆ ਵੀਰ ਟਰੈਕਟਰ ਤਾਂ ਆਪਾਂ ਦੋ ਹਜ਼ਾਰ ਇੱਕੀ ਚ।
ਠੀਕ ਹੈ ਜੀ। ਇੱਕੀ 'ਚ, ਠੀਕ ਹੈ ਜੀ।
ਹਾਂ, ਤੇ ਵੀਰ ਦਾ ਫਾਰਮ ਵੀ ਹੈਗਾ, ਤੂੜੀ ਦਾ ਸੀਜ਼ਨ ਵੀਰ ਵਧੀਆ ਲਾਉਂਦਾ।
ਠੀਕ ਹੈ ਜੀ।
ਵੀਰ ਕਹਿੰਦਾ ਟਰੈਕਟਰ ਨਾਲ ਬਹਿ ਜਾ ਬਹਿ ਜਾ ਕਰਾਤੀ ਬੜੇ ਬੜੇ ਟਰੈਕਟਰ ਨਾਲ।
ਠੀਕ ਹੈ ਜੀ।
ਬਾਕੀ ਵੀਰ ਦੱਸੋ ਕਿਵੇਂ ਚੱਲਦਾ ਤੇਲ ਪਾਣੀ ਦਾ ਕੰਮ,
ਬਾਈ ਸਾਡੇ ਪਿੰਡ ਕਿਹੜੇ ਸਾਰੇ ਖਿੱਚ ਲਏ ਯਾਰ ਇਹਨੇ।
ਠੀਕ ਹੈ। ਅੱਛਾ,
ਹੁਣ ਬਾਕੀ ਬੋਲਣ ਦਾ ਕੋਈ ਸ਼ਬਦ ਨਹੀਂ ਹੈਗਾ ਉਹਦੇ।
ਬਿਲਕੁਲ ਬਿਲਕੁਲ ਠੀਕ ਆ ਵਾ।
ਬਾਕੀ ਆਪਾਂ ਕਹਿੰਦੇ ਆ ਵੀ ਕਿੱਥੇ ਛੱਡਣਾ ਹੋਇਆ ਦੱਸ ਦੇ, ਮੈਂ ਛੱਡੂ, ਬਰਾਬਰ ਛੱਡ ਦੂੰ ਕਿਹੜੇ ਮਰਜੀ।
ਠੀਕ ਆ, ਠੀਕ ਆ ਬਾਈ।
ਜਿਹੜੇ ਮਰਜ਼ੀ ਟਰੈਕਟਰ ਨਾਲ।
ਬਾਰੀ ਫੋਰ ਬਾਈ ਫੋਰ ਵੀ ਟੋਜਨ ਮਤਲਬ ਜਾ ਕੇ ਪੰਜਾ ਵੀਹ ਉਹਦਾ ਚੈਨ ਦਾ ਕਹਿ ਕੇ
ਠੀਕ ਹੈ ਜੀ।
ਤੇ ਬਾਈ ਡੀਜ਼ਲ ਖਰਚਾ ਕਿਵੇਂ?
ਇਸ ਕੰਪਨੀ ਦੀ ਮਸ਼ੀਨ ਤਿਆਰ ਕਰਾਈ ਆ, ਉਹਦਾ ਮਸ਼ੀਨ ਦਾ ਤੀਹ ਤੋਂ ਲੈ ਕੇ ਪੈਂਤੀ ਪਲੱਸ ਟਰਾਲੀਆਂ ਇੱਕ ਦਿਨ ਦੀਆਂ।
ਹੂੰ,
ਠੀਕ ਹੈ ਜੀ।
ਅੱਛਾ,
ਹਾਂਜੀ, ਉਹ ਸਪੈਸ਼ਲ ਉਹਨਾਂ ਨੇ ਜ਼ਿਆਦਾ ਨੇ ਸਾਨੂੰ ਕਿਹਾ, ਕਹਿੰਦੇ ਜੇ ਸਾਡੀਆਂ ਤੀਹ ਦੇ ਪਲੱਸ ਨਾ ਬਣੀਆਂ ਤਾਂ ਜ਼ਿੰਮੇਵਾਰ ਅਸੀਂ ਬੈਠੇ।
ਠੀਕ ਹੈ ਜੀ। ਓਕੇ ਜੀ।
ਫਿਰ ਇੱਕ ਗੱਲ ਹੋਰ ਦੱਸਿਓ,
ਠੀਕ ਹੈ ਜੀ ਗੱਲ।
ਭਾਈ
ਜਾਂ ਤੀਹ ਟਰਾਲੀਆਂ ਬਣਾਉਣੀਆਂ ਆਪਾਂ ਨੇ ਦਿਹਾੜੀ 'ਚ, ਫਿਰ ਦੋ ਟਰਾਲੀਆਂ ਮੁੜ ਜਾਂਦੀਆਂ ਵਾਪਸ, ਫਿਰ ਟਰਾਲੀਆਂ ਵੀ ਤਿੰਨ ਚਾਹੀਦੀਆਂ, ਚਾਰ ਟਰਾਲੀਆਂ ਕਿਹਦੀਆਂ?
ਹੂੰ ਟਰਾਲੀਆਂ ਚਾਰ ਵੀਰੇ ਨੂੰ। ਹਾਂ, ਚਾਰ ਕਰੀਆਂ।
ਹਾਂ, ਫਿਰ ਤਾਂ ਠੀਕ ਹੈ, ਦੋ ਟਰਾਲੀਆਂ ਫਿਰ ਮੁੜਦੀਆਂ ਨਹੀਂ ਹੈ।
ਨਹੀਂ ਮੁੜਦੇ ਆ ਤਿੰਨ,
ਉਹ ਨਹੀਂ ਨਹੀਂ ਵੀਰੇ, ਤਿੰਨਾਂ ਨਾਲ ਵੀ ਨੀ ਸਰਨਾ, ਚਾਰ ਟਰਾਲੀਆਂ ਵੀਰੇ ਉਹ ਕੱਲੀਆਂ।
ਅੱਛਾ,
ਹਾਂ
ਕਈ ਵਾਰ ਦੂਰ ਹੁੰਦੇ ਜੀ।
ਠੀਕ ਆ,
ਹੂੰ,
ਬਈ ਚਾਰ ਦਾ ਗੁਜ਼ਾਰਾ ਹੋ ਜਾਣਾ, ਤੀਹ ਪੈਂਹਠ
ਓਕੇ ਜੀ, ਧੰਨਵਾਦ।
ਬਿਲਕੁਲ ਜੀ।
ਇਹ ਲਾਉਣਾ ਆਪਾਂ ਨੂੰ ਉਹੀ।
ਨਾ
ਠੀਕ,
ਠੀਕ ਹੈ ਜੀ।
ਆਇਆ ਵੀ ਕੋਈ
ਧੰਨਵਾਦ ਹੈ ਵੀਰ ਦਾ ਬਹੁਤ ਬਹੁਤ।
ਇਹ ਆਪਾਂ ਨੇ ਇਹ ਕਿਹੜੇ ਪਿੰਡ ਚੱਲੇ ਜੀ?
ਬਰਾਬਰ ਵੇਟ।
ਪਿੰਡ ਦੱਸਣਾ
ਹਾਂ, ਪਿੰਡ ਦੱਸ ਦਿਓ।
ਆ ਜਾਓ ਵੀ, ਮਾਰੋ ਹਿੰਮਤ ਮੜਾ ਜੀ ਮਾਲਕੋ।
ਪਹਿਲਾਂ ਬ੍ਰਹਮਪੁਰ ਵੀਰੇ ਜਾਣਾ ਪੁੱਤ ਆਪਣਾ।
ਰਾਮਪੁਰ ਬੇਟ, ਠੀਕ ਹੈ ਜੀ।
ਬਾਈ ਦਾ ਸੱਤ ਸੌ ਪੈਂਤੀ ਕੱਟਿਆ ਆਪਾਂ ਨੇ, ਨਵਾਂ ਕਢਾਇਆ ਤਾਂ ਵੀਰ ਉਹਨਾਂ ਦਾ।
ਸੱਤ ਸੌ ਪੈਂਤੀ, ਠੀਕ ਹੈ ਜੀ। ਠੀਕ ਹੈ ਜੀ। ਲਿਆਓ ਜੀ, ਆ ਜਾਓ।
ਹਾਂਜੀ,
ਚਾਬੀ ਲੈਣ ਵਾਲੇ ਇੱਧਰ ਹੋ ਜਾਓ, ਦੇਣ ਵਾਲੇ ਉੱਧਰ ਖੜ ਜਾਓ।
ਤੁਸੀਂ ਇੱਧਰ ਆਓ,
ਅਸੀਂ ਆਈ ਦਾ ਇੱਧਰ
ਲਓ ਜੀ ਬਾਈ,
ਲੈਣ ਵਾਲੇ ਇੱਧਰ ਹਟ ਜਾਓ, ਟਰੱਕ ਸਾਈਡ।
ਕੋਈ ਗੱਲ ਨਹੀਂ।
ਲੈਣ ਵਾਲੇ ਆਓ ਇੱਧਰ ਵੀ।
ਹਨੇਰਾ ਹੋ ਗਿਆ ਬਾਈ, ਟਾਈਮ ਸੱਤ ਵਜੇ ਦੇ ਕਰੀਬ ਹੋ ਗਏ।
ਆ ਥੋੜਾ ਜਿਹਾ ਖੜੇ ਆ ਬਾਈ ਦਾ ਇਕੱਲਾ ਹੀ ਦੋ ਵਾਰ ਗਿਆ।
ਲਓ ਜੀ, ਮੁਬਾਰਕਾਂ ਜੀ ਬਹੁਤ ਬਹੁਤ ਬਾਈ, ਮੁਬਾਰਕਾਂ ਜੀ ਸਾਰਿਆਂ ਨੂੰ ਵੀਰੇ।
ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਾਈ ਦਾ ਧੰਨਵਾਦ, ਵਿੱਚ ਵੇਲੇ ਮੂਹਰੇ ਮਾਰਨ ਨਾ ਹੋਵੇ।
ਠੀਕ ਹੈ ਜੀ।
ਨਾ ਨਾ
ਠੀਕ ਹੈ ਵੀਰੇ।
ਆ ਆ ਕਰਾਓ ਮੂੰਹ ਮਿੱਠਾ ਉਹਦਾ ਯਾਰ।
ਹਾਂਜੀ ਹਾਂ।
ਲਿਆਓ ਜੀ, ਲਿਆਓ।
ਅਰੇ
ਬਰਾਮਪੁਰ ਬੇਟ ਬਾਈ, ਬੇਲੇ ਦੇ ਕੋਲ ਪਿੰਡ ਆ ਇਹ ਬਰਾਮਪੁਰ ਬੇਟ, ਉੱਥੇ ਚੱਲਿਆ ਟਰੈਕਟਰ ਇਹ। ਠੀਕ ਹੈ ਜੀ। ਤੇ ਦੋ ਸਪੀਡਾਂ ਵਾਲਾ ਬਾਈ, ਇਹ ਤਿੰਨ ਵਾਲਾ ਨਹੀਂ ਹੈਗਾ, ਇਹਦੇ ਵਿੱਚ ਤਿੰਨ ਸਪੀਡਾਂ ਵਾਲਾ ਵੀ ਆਉਂਦਾ, ਇਹ ਦੋ ਵਾਲਾ ਹੈ। ਠੀਕ ਹੈ ਜੀ। ਬਾਕੀ ਉਹ ਵੀਰ ਜਿਹਨੇ ਪਹਿਲਾਂ ਲਿਆ ਟਰੈਕਟਰ, ਉਹਨਾਂ ਦੇ ਗਾਹਾਂ ਦੇ ਗਾਹਾਂ ਜਾਣ ਪਛਾਣੇ ਨੇ, ਤੇ ਵੀਰ ਨੇ ਹੀ ਟਰੈਕਟਰ ਗਾਹਾਂ ਨੂੰ ਦਵਾਇਆ ਉਹਨਾਂ ਨੂੰ ਆਪਣਾ। ਤੇ ਬਾਈ ਕੋਲ ਦੇਖਿਆ ਵੀ ਚੱਲਦਾ, ਦੋ ਸਾਲ ਹੋ ਗਏ ਬਾਈ ਨੂੰ ਗਏ ਨੂੰ ਟਰੈਕਟਰ। ਠੀਕ ਹੈ ਜੀ। ਲੋ ਜੀ ਬਾਈ, ਟਰੈਕਟਰ ਲੱਗਿਆ ਆਪਣਾ ਜਾਣ। ਠੀਕ ਹੈ ਜੀ। ਤੇ ਹਨੇਰਾ ਅੱਜ ਬਾਈ ਕਾਫੀ ਹੋ ਗਿਆ, ਟਰੈਕਟਰ ਵੀ ਲੱਗੇ ਅੰਦਰ ਲਾਉਣ। ਤੇ ਆਪਣੇ ਕੋਲ ਪੈਂਹਠ ਬਾਈ ਵੀ ਆਇਆ ਵਾ ਬਾਈ ਇੱਕ ਟਰੈਕਟਰ। ਆਹ ਦੇਖੋ ਜੀ। ਹਾਂ ਹਾਂ ਸਟਾਰਟ ਹੈ। ਪੈਂਹਠ ਬਾਈ ਬਾਈ ਪੰਜ ਮਾਡਲ ਆ, ਪਾਵਰ ਸਟੀਅਰਿੰਗ ਟਰੈਕਟਰ ਹੈ, ਪੂਰਾ ਵਧੀਆ ਸ਼ਾਨਦਾਰ ਟਰੈਕਟਰ ਹੈ। ਬਾਕੀ ਤੁਹਾਨੂੰ ਪਤਾ ਹੀ ਆ ਬਾਈ, ਝੋਟਾ ਟਰੈਕਟਰ ਹੈ। ਤੇ ਲੋ ਜੀ ਬਾਈ, ਚੱਲਿਆ ਆਪਣਾ ਤੀਹ ਪਚਵੰਜਾ ਡੀ ਆਈ। ਇਸ ਮਹੀਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਵਧੀਆ ਟਰੈਕਟਰ ਸੇਲ ਹੋਏ ਆ ਬਾਈ, ਮਹਾਰਾਜ ਦੀ ਕਿਰਪਾ ਨਾਲ। ਇਸ ਮਹੀਨੇ ਆਪਣਾ ਮੇਰੇ ਹਿਸਾਬ ਨਾਲ ਨੌਵਾਂ ਨੌਵਾਂ ਦਸਵਾਂ ਟਰੈਕਟਰ ਚੱਲਿਆ ਜੀ ਇਹ। ਸ਼ਾਇਦ ਆਪਾਂ ਇਸ ਮਹੀਨੇ ਦੇ ਵਿੱਚ ਵਿੱਚ ਇੱਕ, ਇੱਕ ਟਰੈਕਟਰ ਹੋਰ ਦੇ ਦਈਏ।
ਨਹੀਂ ਉਹਨੇ ਪਾ ਕੇ ਮੈਨੂੰ WhatsApp ਨੰਬਰ ਹੋ ਗਿਆ ਇਹ ਕਰ
ਠੀਕ ਹੈ ਜੀ। ਲੋ ਜੀ ਬਾਈ,
ਚੰਗਾ ਬਾਈ,
ਓਕੇ ਜੀ, ਓਕੇ।
ਚੰਗਾ ਜੀ, ਧੰਨਵਾਦ। ਗਲਤੀ ਮਾਫ।
ਲੋ ਬਾਈ, ਪਹੁੰਚੇ ਇੱਧਰ ਬਾਈ ਨਾਲ ਕੋਲ, ਭੁਪਿੰਦਰ ਬਾਈ ਨਾਲ ਕੋਲ। ਤੇ ਇੱਧਰ ਇੰਡੋ ਫਾਰਮ ਨਾਲ ਬਾਈ ਅੱਜ ਰੋਟਾਵੇਟਰ ਵੀ ਨਵਾਂ ਦੇਤਾ ਬਾਈ ਨਾਲ ਨੇ, ਸੱਤ ਫੁੱਟਾ। ਠੀਕ ਹੈ ਜੀ, ਤੀਹ ਪਚਵੰਜਾ ਟਰੈਕਟਰ ਇਹ, ਤਿੰਨ ਸਿਲੰਡਰ ਵਾਲਾ, ਤੇ ਇੱਕ ਸੱਤ ਫੁੱਟਾ ਰੋਟਾਵੇਟਰ ਨਵਾਂ ਦਿੱਤਾ ਬਾਈ ਇਹਨਾਂ ਨੇ। ਤੇ ਬਾਈ ਇਹਨਾਂ ਕੋਲ ਨਵੇਂ ਰੋਟਾਵੇਟਰਾਂ ਦਾ ਸਟਾਕ ਆ ਗਿਆ ਸਾਰਾ ਹੀ, ਅੱਠ ਫੁੱਟੇ, ਸੱਤ ਫੁੱਟੇ, ਤੇ ਅੱਜ ਅੱਠ ਨੌ ਰੋਟਾਵੇਟਰ ਆਏ ਨੇ ਇਕੱਠੇ। ਠੀਕ ਹੈ ਜੀ, ਤਿੰਨ ਵੀ ਟਰੈਕਟਰ ਲੈ ਕੇ ਆਏ ਨੇ ਬਾਈ ਨੇ, ਵੈਸੇ ਆਪਣੇ ਲੋਕਲ ਹੀ ਚੱਲੇ ਆ। ਤੇ ਤੁਹਾਨੂੰ ਪਤਾ ਇਸ ਮਹੀਨੇ ਬਾਈ ਮਹਾਰਾਜ ਦੀ ਕਿਰਪਾ ਨਾਲ ਸਾਰੇ ਜਿੰਨੇ ਵੀ ਆਪਣੀ ਮਾਰਕੀਟ 'ਚ ਬੰਦੇ ਬੈਠੇ ਨੇ, ਸਾਰਿਆਂ ਦੀ ਉਹ ਸੇਲ ਵਧੀਆ ਹੋਈ ਆ, ਕਿਉਂਕਿ ਜਿਹੜਾ ਬਾਈ ਸੀਜ਼ਨ ਹੁੰਦਾ ਇਹ ਦੋ ਤਿੰਨ ਮਹੀਨਿਆਂ ਦਾ ਟਾਈਮ ਹੁੰਦਾ ਇਹਦੇ ਵਿੱਚ, ਕਿਉਂਕਿ ਅੱਗੇ ਆਉਣ ਵਾਲਾ ਸੀਜ਼ਨ ਕਣਕ ਦਾ ਹੈ, ਜੀਰੀ ਦਾ ਹੈ, ਉਹਦੇ ਵਿੱਚ ਫਿਰ ਕਸਟਮਰ ਟਰੈਕਟਰ ਕੋਈ ਵੀ ਚੀਜ਼ ਆ ਲੈਂਦਾ ਹੈ। ਠੀਕ ਹੈ ਜੀ, ਬਾਕੀ ਜਿਹੜੇ ਵਿੱਚ ਦੇ ਦੋ ਤਿੰਨ ਮਹੀਨੇ ਹੁੰਦੇ ਉਹਨਾਂ 'ਚੋਂ ਥੋੜ੍ਹਾ ਜਿਹਾ ਮੰਦਾ ਵੀ ਰਹਿੰਦਾ ਕੰਮ। ਅਤੇ ਹੁਣ ਤਾਂ ਫਿਲਹਾਲ ਠੀਕ ਹੈ, ਸਾਰੇ ਸਵਰਾਜ ਵੀ ਵਧੀਆ ਵਿਕੇ ਨੇ, ਹੋਰ ਵੀ ਬਾਕੀ ਸਾਰੇ ਟਰੈਕਟਰ। ਅਤੇ ਰੋਟਾਵੇਟਰ ਤਾਂ ਚਲੋ ਆਮ ਹੈ, ਵਿਕੇ ਹੋਈ ਜਾਂਦੇ ਆ, ਹਫ਼ਤੇ 'ਚ ਨੂੰ ਦੋ ਤਿੰਨ ਦੋ ਤਿੰਨ ਰੋਟਾਵੇਟਰ ਵਿਕ ਜਾਂਦੇ ਆ। ਅਤੇ ਬਾਕੀ ਸੱਤ ਫੁੱਟਾ, ਸੱਤ ਆ ਬਾਈ, ਪਤਾ ਨਹੀਂ ਅੱਠ ਹੈ, ਅੱਠ ਲੱਗਦਾ ਬਾਈ, ਅੱਠ ਫੁੱਟਾ ਹੈ। ਠੀਕ ਆ, ਲੋ ਜੀ, ਟੌਪ ਮਾਡਲ ਵਾਲਾ ਇਹ ਧੋ ਧੂ ਕੇ ਐਨ ਪੂਰਾ ਟਿਚਨ ਵੇਚਨ ਕਰਕੇ ਫੇਰ ਦੇਣਾ ਬਾਈ। ਠੀਕ ਹੈ ਜੀ, ਇਹਦੇ ਵਿੱਚ ਬਾਈ ਦੋਨੇ ਸਾਈਡ ਟੌਪ ਮਾਡਲ ਦੇ ਵਿੱਚ ਦੋਨੇ ਸਾਈਡ ਘੋੜੀ ਆਉਂਦੀ ਆ। ਠੀਕ ਹੈ ਜੀ, ਉੱਧਰ ਵੀ ਨਾ ਸੌਰੀ ਤਵੀ, ਉੱਧਰ ਵੀ ਤਵੀ, ਇੱਧਰ ਵੀ ਤਵੀ, ਘੋੜੀ ਇਹਦੀ ਹੈਵੀ ਹੁੰਦੀ ਆ। ਇੱਕ ਅੱਠ ਫੁੱਟ ਦੇ ਵਿੱਚ ਦੂਜੀ ਵੀ ਘੋੜੀ ਆਉਂਦੀ ਹੈ ਸਿੰਪਲ ਡੰਡਿਆਂ ਵਾਲੀ, ਜਿੱਦਾਂ ਆਪਾਂ ਦਿਖਾ ਦਈਏ, ਜਿੱਦਾਂ ਆਹ ਘੋੜੀ ਹੈ ਬਾਈ, ਆਹ ਦੇਖੋ, ਆਹ ਸਿੰਪਲ ਮਾਡਲ ਹੈ ਜੀ। ਠੀਕ ਹੈ ਜੀ, ਇਹ ਦੋ ਮਾਡਲ ਆ। ਇਹਦੇ ਵਿੱਚ ਤਵੀ ਵੀ ਸਿੰਗਲ ਆਉਂਦੀ ਆ, ਇੱਕ ਸਾਈਡ ਤਵੀ ਆਉਣੀ, ਦੂਜੀ ਸਾਈਡ ਤਵੀ ਨਹੀਂ ਮਿਲਦੀ, ਬਾਕੀ ਦਾ ਸੇਮ ਹੁੰਦਾ। ਸਿਰਫ ਦੋ ਮਾਡਲ ਅਲੱਗ-ਅਲੱਗ ਬਣਾਤੇ, ਉੱਦਾਂ ਗੇਅਰ ਹੈ, ਵਜਨ ਹੈ ਸੇਮ ਹੈ, ਵਜਨ ਔਰ ਗੇਅਰ ਦਾ ਕੋਈ ਫਰਕ ਨਹੀਂ ਹੈਗਾ। ਠੀਕ ਹੈ ਜੀ, ਕਈ ਵੀਰ ਪੁੱਛਦੇ ਰਹਿੰਦੇ ਆ। ਛੇ ਫੁੱਟੇ ਵਿੱਚ ਵੀ ਦੋ ਮਾਡਲ ਹੈ। ਠੀਕ ਹੈ ਜੀ, ਜਿੱਕਣਾ ਸਮਝ ਲਓ ਆਹ ਵਾਲਾ ਛੇ ਫੁੱਟਾ ਪਿਆ, ਆਹ ਪਿਆ ਛੇ ਫੁੱਟਾ, ਇਹਦੇ ਵਿੱਚ ਵੀ ਆਹੀ ਕੁਛ ਹੈ ਜੀ। ਠੀਕ ਹੈ ਜੀ, ਛੇ ਫੁੱਟਾ, ਸੱਤ ਫੁੱਟਾ, ਅੱਠ ਫੁੱਟਾ, ਨੌ ਫੁੱਟ ਤੱਕ, ਦਸ ਫੁੱਟਾ ਵੀ ਆਉਂਦਾ ਬਾਈ। ਠੀਕ ਹੈ, ਵੈਸੇ ਤਾਂ ਜਿਹੜਾ ਆਪਣਾ ਏਰੀਆ ਇਹ ਬੈਲਟ ਆ ਸਾਡੀ, ਇਹਦੇ ਵਿੱਚ ਜ਼ਿਆਦਾ ਸੱਤ ਫੁੱਟਾ ਅਤੇ ਅੱਠ ਫੁੱਟਾ, ਕਿਉਂਕਿ ਪਪੂਲਰ ਬਹੁਤ ਆ ਸਾਡੇ ਏਰੀਏ ਦੇ ਵਿੱਚ। ਠੀਕ ਹੈ ਜੀ, ਉਹਦੇ ਕਰਕੇ ਜ਼ਿਆਦਾਤਰ ਇਹ ਦੋ ਹੀ ਆਪਣੇ ਦੋਹੇ ਵੱਧ ਵਿਕਦੇ ਆ, ਸੱਤ ਜਾਂ ਅੱਠ। ਹੁਣ ਨੌ ਫੁੱਟਾ ਵੀ ਕਈ ਜਿਨ੍ਹਾਂ ਨੇ ਟਰੈਕਟਰ ਬੜੇ ਲੈ ਲਏ ਬਾਈ, ਨੌ ਫੁੱਟਾ ਵੀ ਲੋਕ ਲੈਣ ਲੱਗ ਗਏ। ਅਤੇ ਬਾਕੀ ਚਲੋ ਸਾਰੇ ਹੀ ਵਿਕੀ ਜਾਂਦੇ, ਜਿਹਨੂੰ ਜਿਹਦੀ ਜਿਹਨੂੰ ਜਿਹੜਾ ਚੰਗਾ ਲੱਗਦਾ। ਕਈ ਬਾਈ ਕਹਿ ਦਿੰਦੇ ਇਹਦੇ ਰੇਟ ਵੱਧ ਆ ਬਾਈ ਸ਼ਕਤੀਮਾਨ ਦਾ, ਉਹਦਾ ਵੀ ਆਪਾਂ ਕਾਰਨ ਦੱਸ ਦਈਏ ਬਾਈ। ਅਤੇ ਰੋਟਾਵੇਟਰ ਬਹੁਤ ਨੇ ਮਾਰਕੀਟ ਦੇ ਵਿੱਚ, ਮਹਿੰਗੇ ਵੀ ਆ, ਸਸਤੇ ਵੀ ਆ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ ਹੈਗੇ। ਜਿਹੜਾ ਬਾਈ ਸਸਤਾ ਉਹਦੀ ਯਾਰ ਇਹਦੀ ਕੁਆਲਿਟੀ ਦਾ ਫਰਕ ਹੈਗਾ। ਠੀਕ ਹੈ ਜੀ, ਜੇ ਕੰਪਨੀ ਮਹਿੰਗਾ ਦੇ ਰਹੀ ਆ ਤਾਂ ਕੁਛ ਨਾ ਕੁਛ ਉਹਦੇ ਵਿੱਚ ਹੋਊਗਾ ਵੀ ਜਿਹੜਾ ਉਹ ਮਹਿੰਗਾ ਹੈ, ਠੀਕ ਹੈ ਜੀ। ਸੇਮ ਕੰਮ ਹੈ ਟਰੈਕਟਰਾਂ ਦਾ ਬਾਈ, ਠੀਕ ਹੈ ਜੀ। ਬਾਕੀ ਜਿਹਨੇ ਸਸਤਾ ਲੈਣਾ ਉਹਦੇ ਵਾਸਤੇ ਵੀ ਆਪਸ਼ਨ ਹੈਗੀ, ਜਿਹਨੇ ਬਾਈ ਵਧੀਆ ਲੈਣਾ ਹੈ, ਕੁਆਲਿਟੀ ਵਧੀਆ ਲੈਣੀ ਆ ਤਾਂ ਸ਼ਕਤੀਮਾਨ ਦਾ, ਠੀਕ ਹੈ ਜੀ। ਇੱਕ ਵਾਰ ਲੈ ਕੇ ਨੀਚੋਂ ਹੈ ਪੰਜ ਦਸ ਸਾਲ ਵੀ ਕੁਛ ਹਿੱਲੂਗਾ ਨਹੀਂ ਇਹਦਾ, ਠੀਕ ਹੈ ਜੀ। ਅਤੇ ਬਾਕੀ ਇਹਨਾਂ ਕੋਲ ਸੈਕਿੰਡ ਹੈਂਡ ਵੀ ਬਾਈ ਆਉਂਦੇ ਰਹਿੰਦੇ ਨੇ, ਕੋਈ ਸੈਕਿੰਡ ਹੈਂਡ ਆਉਂਦਾ ਆਪਾਂ ਵੀਡੀਓ ਬਣਾ ਕੇ ਇਹਨਾਂ ਦੀ ਪਾ ਦਿੰਦੇ ਹਾਂ, ਬਹੁਤ ਸਾਰੇ ਵੀਰ ਲੈ ਕੇ ਵੀ ਜਾਂਦੇ ਨੇ ਇਹਨਾਂ ਕੋਲੋਂ ਉਰੇ। ਅਤੇ ਬਾਕੀ ਆਪਣੇ ਕੋਲ ਬਾਈ ਪੁਰਾਣੇ ਟਰੈਕਟਰ ਵੀ ਆਏ ਨੇ ਇੱਕ ਦੋ, ਅਤੇ ਤਿੰਨ ਚਾਰ ਟਰੈਕਟਰ ਹੁਣ ਵਿੱਚ ਕੱਟ ਹੋਏ ਆਪਣੇ। ਇੱਕ ਆਪਣੇ ਕੋਲ ਪੈਂਹਠ ਬਾਈ ਆਇਆ ਜੀ, ਸੱਤ ਸੌ ਚੌਵੀ ਆਇਆ, ਸੋਨਾਲੀਕਾ ਸੱਠ ਆਇਆ ਜੀ, ਇੱਕ ਸੱਤ ਸੌ ਪੈਂਤੀ ਆਇਆ। ਟਰੈਕਟਰ ਕਈ ਆਏ ਆ ਪੁਰਾਣੇ, ਆਪਾਂ ਜਿੰਨੇ ਵੀ ਆਏ ਆ ਉਹਦੀ ਬਣਾ ਕੇ ਵੀਡੀਓ ਅਪਲੋਡ ਕਰਾਂਗੇ ਆਪਣੇ ਚੈਨਲ 'ਤੇ। ਜਿਹਨੇ ਵੀ ਕੋਈ ਲੈਣਾ ਟਰੈਕਟਰ ਤਾਂ ਆਪਣੇ ਕੋਲ ਆ ਕੇ ਰੋਪੜ ਆ ਕੇ ਦੇਖ ਸਕਦਾ। ਲੋਕੇਸ਼ਨ ਸਭ ਨੂੰ ਪਤਾ ਹੀ ਆ, ਜਿਹੜਾ ਮੇਨ ਰੋਡ ਹੈ ਅਨੰਦਪੁਰ ਸਾਹਿਬ ਵਾਲਾ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ, ਉਹ ਰੋਡ 'ਤੇ ਆਪਣੀ ਡੀਲਰਸ਼ਿਪ ਹੈ ਜੀ। ਉੱਥੇ ਆ ਕੇ ਤੁਸੀਂ ਆਪਣਾ ਆ ਕੇ ਟਰੈਕਟਰ ਦੇਖ ਸਕਦੇ ਆ। ਸਾਰੀ ਮਾਰਕੀਟ ਬਾਈ ਹੁਣ ਤਾਂ ਬਹੁਤ ਬੜੀ ਬਣ ਗਈ ਉਰੇ। ਪੁਰਾਣੇ ਟਰੈਕਟਰ ਹੋਰ ਵੀ ਸਾਰੀ ਏਜੰਸੀਆਂ ਵਿੱਚ ਤੁਹਾਨੂੰ ਸੈਕਿੰਡ ਹੈਂਡ ਆਏਂ ਨਹੀਂ ਇਕੱਲਾ ਸਾਡੇ ਕੋਲੇ ਨਹੀਂ, ਸਵਰਾਜ ਵਾਲਿਆਂ ਕੋਲ, ਸਾਰਿਆਂ ਕੋਲੇ ਤੁਹਾਨੂੰ ਸੈਕਿੰਡ ਹੈਂਡ ਟਰੈਕਟਰ ਖੜ੍ਹਾ ਮਿਲ ਜੂਗਾ। ਜਿਹੜਾ ਵੀ ਤੁਸੀਂ ਲੈ ਦੇਖ ਕੇ ਲੈਣਾ ਆਪਣਾ ਪਸੰਦ ਕਰਕੇ ਤੁਸੀਂ ਲੈ ਆ ਸਕਦੇ ਆ, ਠੀਕ ਹੈ ਜੀ। ਬਾਕੀ ਵੀਡੀਓ ਕਰਦੇ ਆ ਬਾਈ ਖਤਮ। ਅਤੇ ਜਿਹਨੇ ਵੀ ਕੋਈ ਟਰੈਕਟਰ ਵੇਚਣਾ ਜਾਂ ਬਾਈ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਮੇਰੇ ਨੰਬਰ 'ਤੇ ਸੈਂਡ ਕਰ ਦਿਆ ਕਰੋ ਜੀ, ਅਤੇ ਨਾਲ ਰੇਟ ਜ਼ਰੂਰ ਦੱਸਿਆ ਕਰੋ ਬਾਈ, ਹਰੇਕ ਵੀਡੀਓ 'ਚ ਬੇਨਤੀ ਕਰਦੇ ਹਾਂ ਆਪਾਂ, ਠੀਕ ਹੈ ਜੀ। ਅਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ ਅਤੇ ਆਪਣਾ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।